ਸਾਡਾ ਫੈਮਿਲੀ ਰਿਲੇਸ਼ਨ ਵੀ ਹੈ ਤੇ ਦੋਸਤ ਵੀ ਸੀਗਾ ਜੀ।
ਕਿੰਨੇ ਸਾਲ ਤੋਂ ਤੁਸੀਂ ਦੋਸਤ ਸੀ ਦੋਨੋਂ?
ਮਤਲਬ ਜਦ ਦੇ ਜੰਮੇ, ਜਦ ਦੇ ਪਿੱਛੇ।
ਨਾਲ ਹੀ ਪੜ੍ਹੇ ਲਿਖੇ ਤੁਸੀਂ?
ਸਾਰੇ ਇਕੱਠੇ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੋਬਾਈਲ ਰਿਪੇਅਰ ਦਾ ਕੰਮ ਕਰਦਾ।
ਕਦੋਂ ਸੇ ਕਬੱਡੀ ਖੇਡਦਾ ਸੀ ਪਹਿਲੇ ਇਹ?
ਕਬੱਡੀ ਦੀ ਲਾਈਨ ਵਿੱਚ ਆਇਆ ਸੀਗਾ ਜੀ 2019 ਤੋਂ 20 ਦੇ ਵਿੱਚ ਆਇਆ।
ਫਿਰ ਉਸ ਤੋਂ ਬਾਅਦ?
ਕੋਚ ਸੀ ਕਿ ਮਤਲਬ ਪ੍ਰਮੋਟਰ ਸੀ?
ਇਹ ਪ੍ਰਮੋਟਰ ਸੀ। ਪ੍ਰਮੋਟਰ ਬਣ ਗਏ ਸੀ। ਪਹਿਲਾਂ ਕਬੱਡੀ ਵਾਲਿਆਂ ਨਾਲ ਜਾਂਦਾ ਹੁੰਦਾ ਸੀ, ਵੈਸੇ ਖੇਡਣ ਦਾ ਸ਼ੌਕ ਵੀ ਸੀ ਬਹੁਤ, ਤੇ ਫਿਰ ਹੌਲੀ ਇਹ ਪ੍ਰਮੋਟਰ ਬਣ ਗਏ।
ਇਹਦਾ ਵਿਵਹਾਰ ਕਿੱਦਾਂ ਸੀਗਾ ਸਾਰੇ ਨਾਲ, ਲੋਕਾਂ ਦੇ ਨਾਲ ਪਿਆਰ?
ਵਿਵਹਾਰ ਤਾਂ ਇੰਨਾ ਵਧੀਆ ਸੀਗਾ ਜੀ, ਜੇ ਸੱਚ ਪੁੱਛੋ ਤਾਂ ਜੀ ਉਹਨੇ ਸ਼ਾਇਦ ਬਿਆਨ ਨਹੀਂ ਹੈਗਾ ਜੀ। ਹਰ ਬੰਦੇ ਨੂੰ ਹੱਸ ਕੇ ਮਿਲਦਾ ਜੀ, ਹਰ ਬੰਦੇ ਨੂੰ ਖੁਸ਼ ਹੋ ਕੇ ਮਿਲਣਾ ਔਰ ਹਰ ਲੋਕਾਂ ਨੂੰ ਸਭ ਨੂੰ ਬੁਲਾ ਕੇ ਜਾਣਾ ਕਦੇ ਵੀ।
ਰਾਣਾ ਪਰਿਵਾਰ ਬੜਾ ਸਮਾਜ ਸੇਵੀ ਹੈ ਤੇ ਮੁੰਡਾ ਬੜਾ ਚੜ੍ਹਦੀ ਉਮਰ ਦੇ ਵਿੱਚ ਕਬੱਡੀ ਪ੍ਰਮੋਟਰ ਤੇ ਸਪੋਰਟਸ ਨੂੰ ਪਿਆਰ ਕਰਨ ਵਾਲਾ, ਤੇ ਹਜੇ 10 ਦਿਨ ਪਹਿਲਾਂ ਵਿਆਹ ਹੋਇਆ। ਤੇ ਮੈਂ ਸਮਝਦਾ ਪੰਜਾਬ ਦੇ ਹਾਲਾਤ ਇੱਦਾਂ ਦੇ ਬਣ ਚੁੱਕੇ ਹੈ ਕਿ ਇੱਥੇ ਲਾਅ ਐਂਡ ਆਰਡਰ the situation ਇੰਨੀ ਕੁ ਖਰਾਬ ਹੋ ਚੁੱਕੀ ਹੈ, ਕਿਸੇ ਨੂੰ ਕੋਈ ਡਰ ਨਹੀਂ ਹੈ, ਨਾ ਪੁਲਿਸ ਦਾ ਡਰ ਹੈ, ਨਾ ਐਡਮਿਨਿਸਟ੍ਰੇਸ਼ਨ ਦਾ ਡਰ ਹੈ। ਤੇ ਹਜ਼ਾਰਾਂ ਦੁਨੀਆ ਦੇ ਵਿੱਚ ਐਸੇ ਇਨਸੀਡੈਂਟ ਪਹਿਲਾਂ ਵੀ ਹੁੰਦੇ ਆ ਰਹੇ ਆ, ਤਾਂ ਅਸੀਂ ਹੁਣ ਬਲਾਚੌਰ ਦੇ ਵਿੱਚ ਲਗਾਤਾਰ ਦੋ ਤਿੰਨ ਘਟਨਾਵਾਂ ਇੱਦਾਂ ਦੀਆਂ ਹੋ ਚੁੱਕੀਆਂ ਸਾਡੇ ਇਲਾਕੇ ਦੀਆਂ ਕਿ ਸਾਡਾ ਪੀਸਫੁਲ ਇਲਾਕਾ ਵੀ ਅੱਜ ਉਸ ਅੱਗ ਦੇ ਵਿੱਚ ਮੈਂ ਸਮਝ ਰਿਹਾ ਕਿ ਧਕੇਲਿਆ ਜਾ ਰਿਹਾ।
ਕਿੱਥੇ ਨਲਾਇਕੀ ਰਹਿ ਗਈ ਸਰਕਾਰਾਂ ਦੀ? ਨਲਾਇਕੀ।
ਸਰਕਾਰਾਂ ਦੀ ਨਲਾਇਕੀ ਹੈ, ਪੁਲਿਸ ਮਹਿਕਮੇ ਦੀ ਨਲਾਇਕੀ ਹੈ, ਕਿਉਂਕਿ ਜਦੋਂ ਡਰ ਖਤਮ ਹੋ ਜਾਂਦਾ, ਤੇ ਡਰ ਖਤਮ ਹੋਣ ਤੋਂ ਬਾਅਦ ਫਿਰ ਐਸੇ ਇਨਸੀਡੈਂਟ ਹੁੰਦੇ ਆ। ਤੇ ਇਹ ਕੁਛ ਨਾ ਕੁਛ ਹੁਣ ਸੋਚਣ ਦੀ ਲੋੜ ਹੈ ਇਹਦੇ ਤੇ, ਕਿਉਂਕਿ ਇੱਕ ਤੋਂ ਬਾਅਦ ਲਗਾਤਾਰ ਐਸੇ ਇਨਸੀਡੈਂਟ ਪੂਰੇ ਪੰਜਾਬ ਦੇ।
ਤੇ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਮੈਨੂੰ ਲੱਗਦਾ ਖੱਜੀ ਜਿਹੜੀ ਮਾਂ ਖੇਡ ਉਹ ਖਤਮ ਹੋ ਜਾਵੇ, ਕਿਸੇ ਨੇ ਨਹੀਂ ਜਾਣਾ।
ਤੁਸੀਂ ਇਹ ਦੇਖੋ, ਸਪੋਰਟਸ ਨੂੰ ਪ੍ਰਮੋਟ ਕਰਨ ਵਾਲੇ, ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਰਹਿਣੇ ਨਹੀਂ, ਲੋਕਾਂ ਨੇ ਆਪਣਾ ਛੱਡ ਕੇ ਆਪਣੇ ਘਰਾਂ 'ਚ ਬਹਿ ਜਾਣਾ।